Tarantaran ਦੀ ਜਿਮਨੀ ਚੋਣ ਨੂੰ ਲੈ ਕੇ BJP ਕਰ ਰਹੀ ਹੈ ਵੱਡੇ ਐਲਾਨ। BJP ਨੇ ਦਲਜੀਤ ਦੁਸਾਂਝ ਦੀ ਫਿਲਮ ਪੰਜਾਬ 95 ਨੂੰ ਰਿਲੀਜ਼ ਕਰਨ ਦਾ ਕਰ ਦਿੱਤਾ ਐਲਾਨ। ਇਸ ਤੋਂ ਪਹਿਲਾਂ ਜੋ ਬੰਦੀ ਸਿੰਘਾਂ ਦੇ ਵਿੱਚ ਦਵਿੰਦਰਪਾਲ ਭੁੱਲਰ ਨੂੰ ਰਿਹਾ ਕਰਨ ਲਈ BJP ਨੇ ਇਹ ਐਲਾਨ ਕੀਤਾ ਹੈ। ਉਸ ਤੋਂ ਬਲਵੰਤ ਸਿੰਘ ਰਾਜੋਆਣਾ ਨੂੰ ਰਿਹਾ ਕਰਨ ਲਈ ਐਲਾਨ ਕੀਤਾ, ਉਹਨਾਂ ਦੀ ਸਜ਼ਾ ਮਾਫ ਕਰਨ ਦਾ ਐਲਾਨ ਕੀਤਾ ਤੇ ਅੱਜ ਦਲਜੀਤ ਦੁਸਾਂਝ ਦੀ ਪੰਜਾਬ 95 ਫਿਲਮ ਨੂੰ ਰਿਲੀਜ਼ ਕਰਨ ਦੇ ਲਈ ਵੀ BJP ਵੱਲੋਂ ਹਾਮੀ ਭਰ ਦਿੱਤੀ ਗਈ ਹੈ। ਤੁਸੀਂ ਜੁੜਿਓ Awaz-A-Panjab ਨਾਲ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਵਿੱਚ BJP ਪੰਜਾਬੀਆਂ ਦੀ ਨਬਜ਼ ਪਛਾਣਦੀ ਹੋਈ ਐਲਾਨ ਕਰ ਰਹੀ ਹੈ। ਜੋ ਮਾਝੇ ਦੇ ਵਿੱਚ BJP ਚੋਣ ਲੜ ਰਹੀ ਹੈ Tarantaran ਦੀ, ਉਹ Tarantaran ਚੋਣ ਨੂੰ ਜਿੱਤਣ ਵਾਸਤੇ ਇਹ ਐਲਾਨ ਕੀਤੇ ਜਾ ਰਹੇ ਨੇ, ਵੱਡੇ ਪੱਤੇ ਖੇਡੇ ਜਾ ਰਹੇ ਨੇ। BJP ਦੇ ਵੱਲੋਂ ਪੰਜਾਬ ਦੇ ਲੋਕਾਂ ਦੇ ਨਾਲ ਜੋ ਉਹਨਾਂ ਦੇ ਮੁੱਦੇ ਨੇ, ਉਹਨਾਂ ਨੂੰ ਹੱਲ ਕਰਨ ਦੇ ਜਿਹੜੇ ਵਿਸ਼ਵਾਸ ਦਿਵਾਏ ਜਾ ਰਹੇ ਨੇ। ਇਸ ਤੋਂ ਪਹਿਲਾਂ ਕਿ ਦਵਿੰਦਰਪਾਲ ਭੁੱਲਰ, ਜਿਨ੍ਹਾਂ ਨੂੰ ਰਿਹਾ ਕਰਨ ਵਾਸਤੇ BJP ਦੇ ਸੀਨੀਅਰ ਲੀਡਰ RP Singh ਨੇ ਦਿੱਲੀ ਦੀ ਮੁੱਖ ਮੰਤਰੀ ਜੋ ਉਹਨਾਂ ਨਾਲ ਮੁਲਾਕਾਤ ਕੀਤੀ ਸੀ ਤੇ ਦਿੱਲੀ ਦੀ ਮੁੱਖ ਮੰਤਰੀ ਤੋਂ ਉਹਨਾਂ ਦੀ ਸਜ਼ਾ ਮਾਫ ਕਰਨ ਤੇ ਉਹਨਾਂ ਨੂੰ ਰਿਹਾ ਕਰਨ ਦੇ ਲਈ ਜੋ ਅਰਜ਼ੀ ਦਿੱਤੀ ਸੀ, ਜਿਸ ਦੇ ਉੱਪਰ ਹੁਣ ਇਹ ਕਾਰਵਾਈ ਹੋ ਸਕਦੀ ਹੈ ਔਰ ਉਹਨਾਂ ਨੂੰ ਜਿਹੜਾ ਕਿ ਰਿਹਾ ਕੀਤਾ ਜਾ ਸਕਦਾ ਹੈ। ਸੋ ਇਸ ਤੋਂ ਪਹਿਲਾਂ ਕਿ RP Singh ਨੇ ਅੱਜ ਦਲਜੀਤ ਦੁਸਾਂਝ ਦੇ ਹੱਕ ਵਿੱਚ ਆ ਕੇ ਵੱਡਾ ਬਿਆਨ ਦਿੱਤਾ, ਜਿਹੜੀ ਫਿਲਮ ਪੰਜਾਬ 95 ਨੂੰ BJP ਨੇ ਰੋਕ ਦਿੱਤਾ ਸੀ, ਜਿਸ ਨਾਲ ਪੰਜਾਬ ਦੇ ਮਾਹੌਲ ਵਿਗੜ ਸਕਦੇ ਨੇ। ਪੰਜਾਬ 95 ਦੇ ਵਿੱਚ ਉਹ ਸੀਨ ਦਿਖਾਏ ਗਏ ਨੇ ਜਦੋਂ ਕਾਲਾ ਦੌਰ ਸੀ, 1984 ਦੇ ਸਮੇਂ ਸਿੱਖਾਂ ਦੇ ਉੱਪਰ ਕਤਲੇਆਮ ਹੋਏ ਸੀ, ਸਿੱਖਾਂ ਨੂੰ ਨਜਾਇਜ਼ ਪੰਜਾਬ ਪੁਲਿਸ ਨੇ ਚੁੱਕ ਚੁੱਕ ਕੇ ਮਾਰਿਆ ਸੀ। ਉਹਨਾਂ ਦੇ ਲਈ ਜੋ ਇਹ ਫਿਲਮ ਬਣੀ ਸੀ ਪੰਜਾਬ 95, ਜਿਸ ਵਿੱਚ ਜੋ ਇਹ ਪੰਜਾਬ 95 ਨੂੰ ਜਿਹੜਾ ਕਿ ਰਿਲੀਜ਼ ਕਰਨ ਤੇ ਰੋਕ ਦਿੱਤੀ ਗਈ ਸੀ। ਅੱਜ ਉਸ ਦੇ ਬਾਰੇ BJP ਦੇ ਸੀਨੀਅਰ ਲੀਡਰ ਨੇ ਕਿਹਾ ਕਿ ਇਹ ਫਿਲਮ ਜਿਹੜੀ ਹੈ ਰਿਲੀਜ਼ ਹੋ ਜਾਵੇਗੀ ਔਰ ਇਸ ਨੂੰ ਸਭ ਤੋਂ ਪਹਿਲਾਂ ਮਾਝੇ ਦੇ ਵਿੱਚ ਹੀ ਦਿਖਾਇਆ ਜਾਵੇਗਾ। ਸੋ ਪੰਜਾਬ 95 ਨੂੰ ਲੈ ਕੇ ਅਟਕਲਾਂ ਜਿਹੜੀਆਂ ਤੇਜ਼ ਹੋ ਗਈਆਂ ਨੇ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਫਿਲਮ ਨੂੰ ਰਿਲੀਜ਼ ਕੀਤਾ ਜਾਵੇ। ਜੇ ਹੁਣ ਫਿਲਮ ਨੂੰ ਭਾਜਪਾ ਦਾ ਸਮਰਥਨ ਮਿਲ ਰਿਹਾ ਹੈ ਤਾਂ ਇਹ ਫਿਲਮ ਜ਼ਰੂਰ ਰਿਲੀਜ਼ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਜਸਵੰਤ ਸਿੰਘ ਖਾਲੜਾ ਨੇ ਫਿਲਮ ਪੰਜਾਬ 95 ਜੋ ਬਣੀ ਹੋਈ ਹੈ, Central Board of Film Certification ਨਾਲ ਚੱਲ ਰਹੇ ਮੁੱਦਿਆਂ ਕਰਕੇ ਫਿਲਮ ਦੀ ਰਿਲੀਜ਼ ਰੋਕੀ ਗਈ ਸੀ। ਸੋ ਪਹਿਲਾਂ ਵੀ ਕਿਹਾ ਗਿਆ ਸੀ ਕਿ ਫਿਲਮ ਵਿੱਚ ਕੱਟ ਲਗਾਏ ਜਾਣ, ਇੱਥੋਂ ਤੱਕ ਕਿ ਫਿਲਮ ਦੇ ਨਾਮ ਬਦਲਣ ਨੂੰ ਲੈ ਕੇ ਵੀ ਚਰਚਾਵਾਂ ਛਿੜ ਗਈਆਂ ਸਨ।
ਪਰ ਹੁਣ ਇਸ ਫਿਲਮ ਨੂੰ ਲੈ ਕੇ ਫਿਰ ਤੋਂ ਮੰਗ ਉੱਠ ਰਹੀ ਹੈ ਕਿ ਫਿਲਮ ਨੂੰ ਬਿਨਾਂ ਕੱਟ ਤੋਂ ਰਿਲੀਜ਼ ਕੀਤਾ ਜਾਵੇ, ਜੋ ਹੁਣ BJP ਨੇ ਇਸ ਦਾ ਸਮਰਥਨ ਕੀਤਾ ਹੈ ਔਰ BJP ਬਹੁਤ ਜਲਦੀ ਇਹ ਫਿਲਮ ਰਿਲੀਜ਼ ਕਰਵਾ ਕੇ ਪੰਜਾਬ ਦੇ ਲੋਕਾਂ ਨੂੰ ਤੋਹਫਾ ਦੇਵੇਗੀ, ਜੋ ਪੰਜਾਬ ਦੇ ਲੋਕਾਂ ਨੂੰ ਆਪਣਾ ਪੁਰਾਣਾ ਇਤਿਹਾਸ, ਆਪਣੇ ਉੱਪਰ ਹੋਏ ਅੱਤਿਆਚਾਰ ਦੇ ਬਾਰੇ ਜਾਣਕਾਰੀ ਮਿਲ ਸਕੇ, ਜਿਹੜਾ ਕਿ ਪੰਜਾਬ 95 ਜਦੋਂ ਇਹ ਘਟਨਾਵਾਂ ਵਾਪਰੀਆਂ ਸੀ, ਪੰਜਾਬ ਦੇ ਬਹੁਤ ਸਾਰੇ ਨੌਜਵਾਨ ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਚੱਕ ਕੇ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਸੀ ਪੰਜਾਬ ਪੁਲਿਸ ਦੇ ਸਮੇਂ, ਜੋ ਪੰਜਾਬ ਪੁਲਿਸ ਦੇ ਵੱਲੋਂ ਉਸ ਸਮੇਂ ਦੇ DGP Sumedh Saini ਜਾਂ ਹੋਰ ਜਿਹੜੇ ਪੁਲਿਸ ਅਫਸਰ ਸੀ, ਜਿਨ੍ਹਾਂ ਨੇ ਆਪਣੀਆਂ ਤਰੱਕੀਆਂ ਲੈਣ ਦੀ ਖਾਤਰ ਅਜਿਹਾ ਕੀਤਾ ਸੀ, ਜੋ ਹੁਣ ਭਾਵੇਂ ਉਹ ਜੇਲ੍ਹਾਂ ਦੇ ਵਿੱਚ ਸਜ਼ਾ ਕੱਟ ਰਹੇ ਨੇ ਜਾਂ ਉਹਨਾਂ ਨੂੰ ਰੱਬ ਵੱਲੋਂ ਹੀ ਸਜ਼ਾਵਾਂ ਮਿਲ ਚੁੱਕੀਆਂ ਨੇ, ਪਰ ਉਹ ਫਿਲਮ ਨੂੰ ਦਿਖਾਉਣ ਦਾ ਮਕਸਦ ਇਹੀ ਸੀ ਕਿ ਕਿਸ ਤਰ੍ਹਾਂ ਲੋਕਾਂ ਦੇ ਉੱਪਰ ਅੱਤਿਆਚਾਰ ਹੋਏ ਸੀ ਔਰ ਕਿਸ ਤਰ੍ਹਾਂ ਅੱਤਿਆਚਾਰ ਕੀਤੇ ਗਏ। ਸੋ ਇਹ ਪੰਜਾਬ 95 ਫਿਲਮ ਨੂੰ ਜਦੋਂ ਰਿਲੀਜ਼ ਕਰਨ ਦੀ ਵਾਰੀ ਆਈ ਤਾਂ ਇਸ ਫਿਲਮ ਦੇ ਉੱਪਰ ਰੋਕ ਲਾ ਦਿੱਤੀ ਗਈ ਸੀ, ਪਰ ਹੁਣ BJP ਨੇ ਇਹ ਫਿਲਮ ਨੂੰ ਚਾਲੂ ਕਰਨ ਲਈ ਜੋ ਐਲਾਨ ਕਰ ਦਿੱਤਾ ਹੈ ਕਿ ਇਹ ਫਿਲਮ ਰਿਲੀਜ਼ ਹੋਵੇਗੀ ਪੰਜਾਬ ਦੇ ਵਿੱਚ।